ਵੇਖ ਮੱਲਾ ਜਾਨਵਰ ਬੋਲਦੇ। ਸਾਉਣ ਚੜ੍ਹਨ ਵਾਲਾ ਤੇ ਕਣੀਆਂ ਅੱਜ ਪੈਂਦੀਆਂ ਮਿੰਨੀਆਂ ਮਿੰਨੀਆਂ। ਦੇਖੋ, ਅੱਜ ਤਰੀਕ ਹੈਗੀ ਆ ਦਾ ਨੌ, ਅੱਜ ਨੌ ਤਰੀਕ ਆ ਤੇ ਨੌ ਤਰੀਕ ਨੂੰ ਕਿਣਮਣ ਕਿਣਮਣ ਹੋਈ ਜਾ ਰਹੀ ਹੈ। ਕੁਦਰਤ ਵਸਿਆ, ਕੁਦਰਤ ਦੀਆਂ ਖੇਡਾਂ ਦੇਖੋ ਜੀ। ਆਹ ਦਰਖਤ, ਇੱਕ ਜਿਹੜਾ ਦਰਖਤ ਆ ਨਾ, ਦਰਖਤ, ਬੂਟੇ, ਫੁੱਲ, ਫਲ ਵਾਲੇ, ਇਹਨਾਂ ਦੇ ਵਿੱਚ ਵੀ ਸਾਥ ਸਕ ਜਾਨ ਹੈ, ਇਹਨਾਂ 'ਚ ਵੀ ਜਾਨ ਹੈ। ਹੁਣ ਜਿਵੇਂ ਆ ਘਰੇ ਬੂਟੇ ਲਾਏ ਆ, ਸਵੇਰੋਂ ਉੱਠ ਕੇ ਭਾਲਦੇ ਆ ਵੀ ਸਾਡੇ ਨਾਲ ਗੱਲਾਂ ਕਰਨ ਬੈਠ ਕੇ। ਸਾਡੇ ਮਾਲਕ, ਸਾਨੂੰ ਲਾਉਣ ਵਾਲੇ, ਸਾਡੇ ਇਹ ਮਾਤਾ ਪਿਤਾ ਸਮਝਦੇ ਆਪਾਂ ਨੂੰ, ਮਾਤਾ ਪਿਤਾ ਹੀ ਸਮਝਦੇ ਆਪਾਂ ਨੂੰ, ਅਤੇ ਆਪਾਂ ਨੂੰ ਕਹਿੰਦੇ ਵੀ ਸਾਡੇ ਨਾਲ ਗੱਲਾਂ ਕਰੋ। ਜਿਹੜਾ ਇਨਸਾਨ ਯਾਰ ਕੁਦਰਤ ਦੇ ਨਾਲ ਗੱਲਾਂ ਕਰਦਾ ਨਾ ਬੈਠ ਕੇ ਕੁਦਰਤ ਨਾਲ, ਆਖਦੇ ਆ ਦੇਖੋ ਆਹ ਕੁਦਰਤ ਵਸਿਆ ਤੇਰਾ ਮਤਲਬ ਲਿਖਿਆ ਜਾਂ ਇਹਨਾਂ ਲਿਖਿਆ ਤੇਰਾ, ਇਹਦਾ ਮਤਲਬ ਲਿਖੀਆਂ ਨਹੀਂ ਜਾਣ ਵਾਲੀਆਂ ਗੱਲਾਂ, ਨਾ ਬੋਲੀਆਂ ਜਾ ਸਕਦੀਆਂ, ਨਾ ਲਿਖੀਆਂ ਜਾ ਸਕਦੀਆਂ। ਕੁਦਰਤ ਨਾਲ ਜਿਹੜੀਆਂ ਗੱਲਾਂ ਕਰਨੀਆਂ ਅਤੇ ਕਿੰਨੇ ਖੁਸ਼ ਹੁੰਦੇ ਉਦੋਂ ਬੂਟਾ ਨਾ ਤੈਨੂੰ ਹੱਥ ਮਿਲਾਊ ਐਂ ਆ ਕੇ, ਤੂੰ ਇਹਦੇ ਨਾਲ ਹੱਥ ਮਿਲਾ, ਪਿਆਰ ਦੇ ਇਹਦਾ ਸਿਰ ਪਲੋਸ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾ। ਜੇ ਤੁਸੀਂ ਦੋਏ ਜੀਅ ਆ ਨਾ ਘਰੇ ਅਤੇ ਦੋਹਾਂ ਜੀਆਂ ਦੇ ਬੂਟੇ ਲਾਏ, ਦੋਨੇ ਜਾ ਕੇ ਇਹਨਾਂ ਨੂੰ ਮਿਲੋ, ਫਿਰ ਤੁਹਾਨੂੰ ਐਂ ਸਮਝਣਗੇ ਵੀ ਸਾਡੇ ਮਾਤਾ ਪਿਤਾ ਆ ਗਏ। ਲਹਿਰਾਉਣਗੇ, ਤੁਹਾਨੂੰ ਫਲ ਦੇਣਗੇ, ਵੱਧ ਤੋਂ ਵੱਧ ਫਲ ਦੇਣਗੇ ਵੀ ਸਾਨੂੰ ਇਹ ਸਾਂਭ ਰਹੇ ਆ, ਸਾਡੇ ਵਿੱਚ ਆ ਰਹੇ ਆ। ਇਹਨਾਂ ਦਾ ਜੀਅ ਵੀ ਆਪੇ ਇਕੱਲੇ ਯਾਰ ਇਹ ਕੀ ਕਰਨਗੇ? ਨਾ ਇਹਨਾਂ ਨੂੰ ਕਿਸੇ ਨੇ ਪਾਣੀ ਪਾਉਣਾ, ਨਾ ਕਿਸੇ ਨੇ ਇਹਨਾਂ ਨੂੰ ਦੇਖਣਾ, ਨਾ ਇਹਨਾਂ ਦੀ ਥੱਲਿਓਂ ਸਫਾਈ ਕਰਨੀ, ਨਾ ਇਹਨਾਂ ਨੂੰ ਖੁਰਾਕ ਦੇਣੀ ਆ। ਖੁਰਾਕ ਇਹ ਵੀ ਜਿਵੇਂ ਬੰਦਾ ਭਾਲਦਾ ਨਾ, ਉਵੇਂ ਇਹ ਵੀ ਖੁਰਾਕ ਭਾਲਦੇ ਆ ਰੋਜ਼ ਦੀ ਰੋਜ਼। ਰੋਜ਼ ਦੀ ਰੋਜ਼ ਕਿਹੜੀ ਖੁਰਾਕ ਆ? ਤੇਰੀਆਂ ਅੱਖਾਂ ਦੀ ਖੁਰਾਕ, ਤੇਰਾ ਵਿੱਚ ਤੁਰਨ ਫਿਰਨ ਦੀ, ਤੇਰੇ ਪੈਰਾਂ ਦੀ ਖੁਰਾਕ ਇਹ ਭਾਲਦੇ ਆ। ਕਹਿੰਦੇ ਵੀ ਸਾਡੇ ਵਿੱਚ ਤੁਰ ਫਿਰ, ਸਾਡੇ ਨਾਲ ਗੇੜੇ ਦੇ, ਸਾਨੂੰ ਜੱਫੀ ਪਾ, ਪਿਆਰ ਕਰ ਸਾਨੂੰ, ਜਿਵੇਂ ਆਪਦੇ ਬੱਚਿਆਂ ਨਾਲ ਕਰਦਾ ਉਵੇਂ ਸਾਡੇ ਨਾਲ ਕਰ। ਇਹ ਬੂਟੇ ਆਹ ਗੱਲਾਂ ਕਹਿੰਦੇ ਆ। ਮੈਂ ਤੁਹਾਨੂੰ ਵੀਡੀਓ ਬਣਾ ਕੇ ਪਾਊਂਗਾ ਸਾਰੇ ਬੂਟਿਆਂ ਨਾਲ ਮੈਂ ਪਿਆਰ ਕਰਕੇ ਤੁਹਾਨੂੰ, ਅਤੇ ਤੁਹਾਨੂੰ ਪਹਿਲਾਂ ਪਹਿਲਾਂ ਖੜ੍ਹੇ ਬੂਟੇ ਦੇਖ ਲਿਓ, ਬਾਅਦ 'ਚ ਜਦੋਂ ਉਹਨਾਂ ਨੂੰ ਫਿਰ ਮੈਂ ਮਿਲ ਕੇ ਆਊਂਗਾ ਅਤੇ ਉਦੋਂ ਬਾਅਦ ਉਹਨਾਂ ਨੂੰ ਦੇਖਿਓ ਤੁਸੀਂ, ਉਹੀ ਬੂਟੇ ਹੋਣਗੇ, ਹੱਸਣਗੇ, ਖਿੜਨਗੇ, ਟੱਪਣਗੇ, ਜਿਵੇਂ ਬੱਚੇ ਨੱਚਦੇ ਹੁੰਦੇ ਆ, ਐਂ ਨੱਚਣਗੇ ਹਵਾ ਨਾਲ ਵੀ ਸਾਡੇ ਮਾਈ ਬਾਪ ਸਾਡੇ ਵਿੱਚ ਘੁੰਮ ਰਹੇ ਆ।
ਕੋਈ ਵੀ ਫਲ ਆ ਯਾਰ, ਸਾਰੇ ਦੇਖੋ ਆਹ ਦੇ ਕਿੰਨਾ ਲੱਗਿਆ ਹੁਣ ਇਹ ਫਲ ਦੇਣਾ ਤਾਂ ਇਹਨਾਂ ਨੇ ਆਪਾਂ ਨੂੰ ਆ ਯਾਰ। ਜਿਵੇਂ ਆਪਣੇ ਬੱਚੇ ਨਹੀਂ ਆਪਾਂ ਵੱਡੇ ਕਰਦੇ ਆ, ਉਹਨਾਂ ਨੂੰ ਪਾਲਦੇ ਹਾਂ, ਪੜ੍ਹਾਉਂਦੇ ਹਾਂ, ਲਿਖਾਉਂਦੇ ਹਾਂ, ਨੌਕਰੀਆਂ 'ਤੇ ਲੱਗਦੇ ਆ। ਚੱਲ ਫਿਰ ਆਪਾਂ ਨੂੰ ਆਸਰਾ ਹੁੰਦਾ ਵੀ ਚੱਲ ਆਪਣੀ ਮਾਲੀ ਹੱਦ ਕੋਈ ਦਵਾਈ ਬੂਟੀ ਦਵਾਉਣਗੇ, ਅੱਗਾ ਤੱਗਾ ਚੱਕਣਗੇ ਆਪਣਾ। ਉਹੀ ਹਾਲ ਇਹਨਾਂ ਦਾ ਬੂਟਿਆਂ ਦਾ। ਜਦੋਂ ਇਹਨਾਂ ਨਾਲ ਆਪਾਂ ਪਿਆਰ ਕਰਦੇ ਹਾਂ, ਵਿੱਚ ਵੜਦੇ ਹਾਂ, ਰੋਜ਼ ਸੁਬਾਹ ਉੱਠ ਕੇ ਹੱਥ ਮਿਲਾਉਂਦੇ ਹਾਂ, ਸ਼ਾਮ ਨੂੰ ਪਾਣੀ ਪਾਉਣੀ ਦਿੰਦੇ ਹਾਂ ਵੀ ਇਹ ਪਾਣੀ ਤਾਂ ਨਹੀਂ ਮੰਗਦੇ, ਉਦਾਸ ਤਾਂ ਨਹੀਂ ਬੂਟਾ, ਜਾਂ ਕਿਤੇ ਕਿਤੇ ਇਹਨੂੰ ਕਿਸੇ ਗੱਲ ਦੀ ਘਾਟ ਤਾਂ ਨਹੀਂ ਯਾਰ। ਵੀ ਜਿਵੇਂ ਕਮਜ਼ੋਰ ਆਪਾਂ ਆਪਦੇ ਬੱਚਿਆਂ ਨੂੰ ਕਹਿੰਦੇ ਹਾਂ ਵੀ ਯਾਰ ਕਮਜ਼ੋਰ ਹੋ ਚੱਲਿਆ ਸਾਡਾ ਜਵਾਕ, ਫਿਰ ਆਪਾਂ ਉਹਨੂੰ ਖੁਰਾਕ ਦਿੰਦੇ ਹਾਂ, ਡਾਕਟਰ ਦੇ ਲੈ ਕੇ ਜਾਂਦੇ ਹਾਂ। ਇਸੇ ਤਰ੍ਹਾਂ ਹੀ ਫਿਰ ਆਪਾਂ ਮਾਲੀਆਂ ਨੂੰ ਦਵਾਈ ਪੁੱਛਦੇ ਹਾਂ, ਅਸੀਂ ਪੁੱਛਦੇ ਹਾਂ ਬਾਈ। ਸਾਡੇ ਰਫੂਰ ਆਉਂਦਾ ਹੁੰਦਾ, ਰਫੂਰ ਮਲੇਰਕੋਟਲੇ ਦਾ ਮੁਸਲਮਾਨਾਂ ਬਾਈ, ਉਹ ਉਹਦਾ ਨਾਂ ਰਫੂਰ ਆ। ਉਹ ਆਉਂਦਾ ਹੁੰਦਾ, ਉਹਨੂੰ ਸੱਦੀਦਾ, ਫਿਰ ਉਹਨੂੰ ਸੱਦ ਕੇ ਸਾਰੇ ਬੂਟੇ ਦਿਖਾਈ ਦੇ ਆ ਵੀ ਆਹ ਦੇਖ ਬਾਈ, ਜੇ ਕੋਈ ਇਹਨਾਂ ਨੂੰ ਫਲ ਕੋਈ ਆ। ਦੇਖੋ ਉਹਦੇ ਨਾਰ ਖੜ੍ਹਾ, ਕਿੰਨੇ ਫੁੱਲ ਲੱਗੇ ਆ, ਇੱਧਰ ਨਿੰਬੂ ਖੜ੍ਹਾ, ਕਿੰਨੂ, ਅੰਗੂਰ, ਆਹ ਦੇਖੋ ਆਹ ਸਾਰੇ ਬੂਟੇ ਖੜ੍ਹੇ ਆ। ਉਹਨਾਂ ਨੂੰ ਸੱਦ ਕੇ ਫਿਰ ਉਹ ਦਵਾਈ ਦਿੰਦਾ ਸਾਨੂੰ ਵੀ ਆਹ ਪਾਓ ਇਹਨੂੰ। ਫਿਰ ਅਸੀਂ ਉਹਨੂੰ ਕਹਿੰਦੇ ਵੀ ਤੂੰ ਆਪ ਹੀ ਪਾ ਦੇ ਯਾਰ, ਫਿਰ ਉਹ ਆਪ ਹੀ ਪਾ ਦਿੰਦਾ। ਭਾਈ ਵਾਲੇ ਵੀ ਅਸੀਂ ਬਾਬੇ ਦੇ ਵੀ ਉਹਨੂੰ ਨਾਲ ਲਿਜਾ ਕੇ ਪਵਾ ਦਿੰਦੇ ਹੁੰਦੇ ਹਾਂ। ਉੱਥੇ ਵੀ ਬਹੁਤ ਅੰਬ ਅੰਬ ਖਾਧੇ ਐਤਕੀਂ, ਸਬਜ਼ੀ ਬਹੁਤ ਖਾਧੀ। ਹੁਣ ਕਣੀਆਂ ਪੈ ਰਹੀਆਂ, ਕਿੰਨੇ ਖੁਸ਼ ਆ ਯਾਰ ਬੂਟੇ, ਦੇਖੋ ਕਿੰਨੇ ਖੁਸ਼ ਆ, ਐਨ ਬਾਗੋ ਬਾਗ ਆ। ਜਾਨਵਰ ਉੱਤੇ ਕੀ ਕਰਦੇ ਆ, ਚੀ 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 ਚੀ, ਤੇ ਕਿਵੇਂ ਸੋਹਣੇ ਸੋਹਣੇ ਲੱਗਦੇ ਆ ਜਾਨਵਰ। ਉਹ ਉਹਦੇ ਬਗਲਾ ਜਾਂਦਾ, ਉਹ ਹੋ ਗਿਆ, ਉਹਦੇ ਕਾਲੀ ਚਿੜੀ ਬੈਠੀ ਤਾਰ 'ਤੇ, ਆਹ ਉਹਦੇ ਆ ਗਈ, ਆਹ ਉਹਦੇ ਆ ਗਈ, ਉਹ ਉਹਦੇ ਬਨੇਰੇ 'ਤੇ ਬਹਿ ਗਈ। ਹਾਂ, ਵੱਧਦੀਆਂ ਜਾਂਦੀਆਂ ਕਣੀਆਂ। ਚੰਗਾ ਸਗਾਂ ਯਾਰ ਪਵੇ ਤਾਂ ਝੋਨੇ ਦੇ ਉੱਤੇ ਮੀਂਹ ਪੈਣਾ ਜ਼ਰੂਰੀ, ਪੱਠੇ, ਦਰਖਤ, ਸਾਰੀ ਸ੍ਰਿਸ਼ਟੀ ਧੋਤੀ ਜਾਣੀ ਹੈ, ਐਨ ਖੁਸ਼ ਹੋ ਜਾਣਾ। ਮਹਾਰਾਜ ਕੁੱਲ ਦਾ ਭਲਾ ਕਰਦਾ ਸੱਚੇ ਪਾਤਸ਼ਾਹ ਕੁੱਲ ਦਾ, ਨਾ ਉਹ ਚੰਗਾ ਨਾ ਮਾੜਾ, ਨਾ ਕਿਸੇ ਨਾਲ ਵਿਤਕਰਾ, ਨਾ ਜਮਾਂ ਹੀ ਨਹੀਂ। ਵੇਖ ਲਾ ਜਿਹੜੀ ਧਰਤੀ 'ਤੇ ਕੀ ਉੱਥੇ ਹੁਣ ਗੰਦਾ, ਉੱਥੇ ਵੀ ਰੱਬ ਨੇ ਮੀਂਹ ਪਾਉਣਾ, ਜਿੱਥੇ ਚੰਗਾ ਉੱਥੇ ਵੀ ਪਾਉਣਾ। ਵਾਹਿਗੁਰੂ ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਨਹੀਂ ਵਿਤਕਰਾ ਕਰਕੇ ਤਾਂ ਇਹਦੀ ਇਹਦੀ ਗੋਦ ਦੇ ਵਿੱਚ, ਵਾਹਿਗੁਰੂ ਦੀ ਗੋਦ ਦੇ ਵਿੱਚ ਕਿੰਨੇ ਦਰਖਤ ਦੇਖ ਲਓ, ਕਿੰਨੀ ਸ੍ਰਿਸ਼ਟੀ, ਕਿੰਨੇ ਜਾਨਵਰ, ਕਿੰਨੇ ਪਾਣੀ, ਕਿੰਨੀ ਧਰਤੀ, ਕਿੰਨੀਆਂ ਫਸਲਾਂ ਯਾਰ, ਕਿੰਨੇ ਮਨੁੱਖ ਵਸੇ ਹੋਏ ਆ। ਬੁੱਕਲ 'ਚ ਲਈ ਬੈਠਾ ਵਾਹਿਗੁਰੂ, ਸਭ ਦੇ ਵੱਲ ਦੇਖਦਾ, ਹਰੇਕ ਨੂੰ ਰੋਜੀ ਰੋਟੀ ਦੇਣੀ ਹੈ।
ਰੋਜੀ ਰੋਟੀ ਹਰੇਕ ਨੂੰ ਦੇਣੀ ਹੈ, ਕਿਸੇ ਨੂੰ ਭੁੱਖਾ ਨਹੀਂ ਮਾਰਨਾ, ਕਾਰਜ ਹਰੇਕ ਦੇ ਰਾਸ ਕਰਨੇ, ਕਿਸੇ ਦੀ ਧੀ ਧਿਆਣੀ ਦਾ ਵਿਆਹ ਉਹਦਾ ਸਿਰਾ ਸਿਰੇ ਲਾ ਦੇਣਾ, ਆਨਾ ਨਹੀਂ ਭਲਾ ਉਹਦੇ ਕੋਲੇ, ਇੱਕ ਨਵਾਂ ਪੈਸਾ ਵੀ ਨਾ ਉਹਦੇ ਕੋਲੇ ਹੋਵੇ, ਫਿਰ ਵੀ ਉਹਦਾ ਮਹਾਰਾਜ ਨੇ ਉਹਦੇ ਵਿਆਹ ਸਿਰੇ ਲਾ ਦੇਣੇ ਆ। ਕਿਉਂਕਿ ਕੰਨਿਆਂ ਦੇ ਵਿਆਹ 'ਚ ਤਾਂ ਪਰਮੇਸ਼ਰ ਯਾਰ ਆਪ ਹੀ ਖੜ੍ਹਦਾ। ਵਿਆਹ ਤਾਂ ਉੱਧਰ ਜੇ ਆਪਣੇ ਆਪਦੇ ਮੁੰਡੇ ਦਾ ਵਿਆਹ ਤੇ ਦੂਜੇ ਪਾਸੇ ਕੰਨਿਆ ਦਾ, ਇਹ ਤਾਂ ਮੁੰਡੇ ਦਾ ਹੋਵੇ ਕੰਨਿਆ ਦਾ ਹੋਵੇ, ਤਾਂ ਸੰਜੋਗ ਵਿਜੋਗ ਕਾਰ ਚਲਾਵੇ, ਲੇਖੇ ਆਵੇ ਭਾਗ। ਸੰਜੋਗ ਸੰਜੋਗ ਦੁਆ ਕਾਰ ਚਲਾਵੇ, ਲੇਖੇ ਆਵੇ ਭਾਗ। ਇਹ ਆਪੇ ਚਲਾਉਂਦਾ ਵਾਹਿਗੁਰੂ, ਫਿਕਰ ਕਰਨ ਦੀ ਲੋੜ ਨਹੀਂ। ਜਿਹਨੇ ਜੰਮੇ ਆ ਉਹਨੇ ਪਾਲਣੇ ਵੀ ਆ, ਜਦੋਂ ਪਾਲੂਗਾ ਤੇ ਉਹਨੇ ਘੂਰਨੇ ਵੀ ਆ ਤੇ ਕੁੱਟਣੇ ਵੀ ਆ। ਜਦੋਂ ਫਿਰ ਗਲਤ ਕੰਮ ਕਰਦੇ ਫਿਰ ਮਹਾਰਾਜ ਕੁੱਟਦਾ ਵੀ ਆ। ਵਾਹਿਗੁਰੂ ਦੀ ਕੁੱਟ ਬਹੁਤ ਭੈੜੀ ਆ, ਫਿਰ ਬੰਦਿਆਂ ਵਾਲੀ ਨਹੀਂ ਹੈ, ਝੱਲੀ ਨਹੀਂ ਜਾਂਦੀ ਬਾਹਲਾ ਜਦੋਂ ਬੰਦਾ ਗਲਤ ਕੰਮ ਕਰਦਾ। ਜਦੋਂ ਪਰਮੇਸ਼ਰ ਦੀ ਮਾਰ ਪੈਂਦੀ ਹੈ ਨਾ, ਫਿਰ ਫਿਰ ਬਹੁਤ ਦੁਖੀ ਹੁੰਦਾ। ਵਾਹਿਗੁਰੂ ਦੇ ਨਾਲ ਨਾ ਗਲਤੀ ਕਰੋ ਕੋਈ, ਉਹਦੀ ਕੁਦਰਤ ਨੂੰ ਛੇੜਛਾੜ ਨਾ। ਜੇ ਆਪਾਂ ਹਿੰਦੁਸਤਾਨ ਨੇ ਛੇੜਛਾੜ ਕਰੀ ਆ ਨਾ, ਉਹਦੇ ਨਾਲ ਪਾਕਿਸਤਾਨ ਹੋਇਆ, ਆਪਾਂ ਹੋਏ, ਅਤੇ ਦੁੱਖ ਵੀ ਆਪਾਂ ਹੀ ਸਹਿੰਦੇ ਹਾਂ ਬਾਈ। ਕਿੰਨੀਆਂ ਬਿਮਾਰੀਆਂ ਆਪਾਂ, ਪਾਣੀ ਆਪਾਂ ਕੱਢ ਲਿਆ ਥੱਲਿਓਂ, ਹਵਾ ਪ੍ਰਦੂਸ਼ਣ ਆਪਾਂ ਕਰਤੀ, ਧਰਤੀ ਦਾ ਕੀ ਹਾਲ ਕਰਤਾ, ਦਰੱਖਤ ਆਪਾਂ ਵੱਢ ਤੇ ਪੱਟ ਤੇ, ਬੰਦਿਆਂ ਨਾਲ ਪਿਆਰ ਆਪਣਾ ਨਹੀਂ, ਜਨਾਨੀਆਂ ਬੁੜੀਆਂ ਨਾਲ ਬਲਾਤਕਾਰ ਹੋਈ ਜਾਂਦੇ ਆ, ਵਾਹਿਗੁਰੂ ਦੇ ਨਾਲ ਕਿੰਨਾ ਧੱਕਾ ਹੋ ਰਿਹਾ ਵਾਹਿਗੁਰੂ। ਅਤੇ ਕੀ ਯਾਰ ਇਹ ਦੁਨੀਆ ਨੇ, ਕੀ ਲੋਕ ਆਪਦੇ ਆਪ ਨੂੰ ਯਾਰ ਸਮਝ ਰਹੇ ਆ। ਫਿਰ ਕਹਿੰਦੇ ਫਲਾਨੇ ਬੰਦੇ ਨਾਲ ਯਾਰ ਇੰਨੀ ਭੈੜੀ ਹੋ ਗਈ। ਭੈੜੀ ਹੋਣੀ ਹੋਈ ਆ ਬਾਈ, ਜਦੋਂ ਉਹਨੇ ਕੰਮ ਹੀ ਭੈੜੇ ਕਰੇ ਆ। ਦੇ ਕਿੰਨਾ ਯਾਰ ਦਰੱਖਤ ਵੱਢੀ ਜਾਂਦੇ ਆ, ਵਿਚਾਲੋਂ ਵੱਢਤਾ, ਉੱਪਰੋਂ ਵੱਢਤਾ, ਪਾਣੀ ਦਾ ਕੀ ਹਾਲ ਕਰਿਆ ਆਪਾਂ, ਪ੍ਰਦੂਸ਼ਣ। ਕਿੱਥੇ ਆਪਾਂ ਕੱਸੀਆਂ ਦੇ ਵਿੱਚੋਂ ਤੋੜੇ ਭਰ ਕੇ ਪਾਣੀ ਪੀ ਲੈਂਦੇ ਹੁੰਦੇ ਸੀ, ਚੀਗੀ ਲਾ ਕੇ ਪੀ ਲੈਣਾ ਪਸ਼ੂ ਚਾਰਦਿਆਂ ਚਾਰਦਿਆਂ ਨੇ, ਛੱਪੜ 'ਚ ਨਹਾਉਣਾ ਯਾਰ, ਛੱਪੜ 'ਚ ਪਾਣੀ ਪੀਤਾ ਜਾਂਦਾ ਸੀ। ਕਿੱਧਰ ਗਏ ਹੁਣ ਉਹ ਯਾਰ ਸਾਰਾ ਕੁਛ? ਕਿਹਨੇ ਖਰਾਬ ਕਰਿਆ? ਉਹ ਆਪਾਂ ਕਰਿਆ। ਬਾਹਰਲੇ ਦੇਸ਼ 'ਚ ਚਲਿਆ ਜਾਈਂ ਯਾਰ, ਦਰੱਖਤ ਵੀ ਉਵੇਂ ਹੀ ਖੜ੍ਹੇ ਆ, ਕੋਈ ਦਰੱਖਤ ਨਹੀਂ ਉਹ ਪੱਟਣਗੇ ਮਨਜ਼ੂਰੀ ਤੋਂ ਬਿਨਾਂ। ਪਾਣੀ ਉਹਨਾਂ ਨੇ ਧਰਤੀ 'ਚੋਂ ਨਹੀਂ ਕੱਢਿਆ, ਹਵਾ ਨੂੰ ਉਹਨਾਂ ਨੇ ਪ੍ਰਦੂਸ਼ਿਤ ਨਹੀਂ ਕਰਿਆ, ਕੋਈ ਜ਼ਹਿਰਾਂ ਨਹੀਂ ਖਿਲਾਰੀਆਂ ਉੱਥੇ। ਫਸਲਾਂ ਜਿਉਂਦੀਆਂ ਤਿਉਂ ਹੁੰਦੀਆਂ, ਫਲ ਫਰੂਟ ਜਿਉਂਦੇ ਤਿਉਂ, ਦੁਨੀਆ ਇੰਨੀ ਸੋਹਣੀ ਵੱਸਦੀ ਆ। ਨਿਊਜ਼ੀਲੈਂਡ ਇੰਨਾ ਸੋਹਣਾ ਯਾਰ ਵਰਲਡ 'ਚੋਂ, ਸੁੰਦਰ ਸੁੰਦਰ ਪਿਆ ਚਾਰ ਚੁਫੇਰਾ ਸੋਹਣਾ। ਆਸਟ੍ਰੇਲੀਆ ਵੀ ਬਹੁਤ ਆ, ਪਰ ਆਸਟ੍ਰੇਲੀਆ ਨਾਲੋਂ ਜ਼ਿਆਦਾ ਸੋਹਣਾ ਨਿਊਜ਼ੀਲੈਂਡ ਹੈ। ਇਹ ਕੁਦਰਤ ਦੀ ਬੁੱਕਲ 'ਚ ਵਸੇ ਹੋਏ ਦੇਸ਼ ਆ, ਆਸਟ੍ਰੇਲੀਆ ਹੋਇਆ, ਨਿਊਜ਼ੀਲੈਂਡ, ਇਹ ਸਮੁੰਦਰ ਦੇ ਜਮਾਂ ਕਿਨਾਰਿਆਂ ਦੇ ਉੱਤੇ ਆ।
ਵਾਹਿਗੁਰੂ ਵਾਹਿਗੁਰੂ। ਵਿੱਚ ਆ ਸਮੁੰਦਰ ਕਿਨਾਰਿਆਂ 'ਤੇ ਨਹੀਂ ਸੱਚ, ਵਿੱਚ ਆ ਸਮੁੰਦਰ ਦੇ। ਇਹਦੇ ਚਾਰ ਚੁਫੇਰਿਆਂ ਦੇ ਸਮੁੰਦਰ ਆ ਦੋਨਾਂ ਦੇਸ਼ਾਂ ਦੇ। ਨਿਊਜ਼ੀਲੈਂਡ ਦੇ ਵੀ ਚਾਰ ਚੁਫੇਰੇ ਸਮੁੰਦਰ ਆ ਅਤੇ ਦੂਜੇ ਆਪਣੇ ਦੇ ਆਸਟ੍ਰੇਲੀਆ ਦੇ ਵੀ। ਜਿਹੜੇ ਸ਼ਹਿਰ ਆ ਇਹ ਸਮੁੰਦਰ ਦੇ ਕਿਨਾਰੇ 'ਤੇ ਵਸੇ ਆ ਇਹਨਾਂ ਦੇ ਸ਼ਹਿਰ। ਜਿਹੜਾ ਇਹਨਾਂ ਦਾ ਉਪਜਾਊ ਇਲਾਕਾ ਉਹ ਵਿਚਾਲੇ ਕਰਿਆ ਵਾ, ਉੱਥੇ ਇਹ ਬੀਜਦੇ ਆ ਕਣਕ, ਮੱਕੀ, ਸਰ੍ਹੋਂ, ਜੋ ਵੀ ਕੁਛ ਪਸ਼ੂ ਪਸ਼ੂ ਰੱਖਦੇ ਆ, ਬਾਹਰ ਰੱਖਦੇ ਆ ਪਸ਼ੂ। ਉਵੇਂ ਮੱਕੀ ਬੀਜਦੇ ਆ ਯਾਰ, ਮੱਕੀ ਬੜੀ ਭਾਰੀ ਸੀ ਨਿਊਜ਼ੀਲੈਂਡ 'ਚ, ਬਹੁਤ ਭਾਰੀ ਮੱਕੀ, ਜਿਹਦਾ ਉਹ ਅਚਾਰ ਪਾਉਂਦੇ ਆ। ਘਾਹ ਬਹੁਤ ਖੁੱਲ੍ਹਾ ਇਲਾਕਾ ਪਿਆ, ਪਸ਼ੂ ਉਹ 'ਚ ਚਰੀ ਜਾਂਦੇ ਆ ਅਤੇ ਉਹਨਾਂ ਦੀਆਂ ਖੇਲਾਂ ਬਣਾਈਆਂ ਹੋਈਆਂ ਵੀਆਂ ਪਾਣੀ ਵਾਲੀਆਂ, ਉਹ ਭਰ ਦਿੰਦੇ ਆ ਖੇਲਾਂ ਪਾਈਪਾਂ ਲਾ ਕੇ ਜਾਂ ਗੱਡੀਆਂ ਜਿਹੀਆਂ ਦੇ ਨਾਲ, ਅਤੇ ਉੱਥੋਂ ਪਾਣੀ ਤੁਰਦੇ ਫਿਰਦੇ ਘਾਹ ਖਾਂਦੇ ਖਾਂਦੇ ਪਾਣੀ ਪੀ ਲੈਂਦੇ ਆ ਪਸ਼ੂ। ਜਦੋਂ ਉਹਨਾਂ ਨੇ ਚੋਣੇ ਆ, ਛੋਟੀਆਂ ਛੋਟੀਆਂ ਰੇਹੜੀਆਂ ਜਿਹੀਆਂ ਬਣੀਆਂ ਅਤੇ ਉਹਨਾਂ ਦੇ ਨਾਲ ਉਹ ਲਿਆ ਕੇ ਕੂ ਘੂਰ ਕਰ ਕੇ ਲਿਆ ਕੇ ਅਤੇ ਚੋ ਲੈਂਦੇ ਆ। ਨਿਊਜ਼ੀਲੈਂਡ ਬੜਾ ਵਧੀਆ ਯਾਰ। ਸ਼ਹਿਰ ਦੇ ਵਿੱਚ ਤੁਹਾਨੂੰ ਇੱਕ ਡੱਕਾ ਵੀ ਡਿੱਗਿਆ ਹੋਇਆ ਨਹੀਂ ਦਿਖਾਊ। ਕੁੱਤਾ ਜੇ ਲਈ ਫਿਰਦਾ ਨਾ ਕੋਈ ਕੁੱਤੇ ਨੂੰ ਅਤੇ ਉਹਨੇ ਮਤਲਬ ਲੈਟਰਿੰਗ ਕਰਤੀ, ਉਦੋਂ ਹੀ ਚੱਕਣੀ ਆ। ਕੋਲੇ ਲਿਫਾਫਾ ਕੋਲੇ ਆ, ਚੱਕ ਕੇ ਲਿਫਾਫੇ 'ਚ ਪਾ ਕੇ ਦੂਰ ਸੁੱਟਣੀ ਆ ਬਿੰਨ 'ਚ। ਕੋਈ ਬੰਦਾ ਉੱਥੇ ਗਲਤੀ ਨਹੀਂ ਕਰੂ, ਐਂ ਨਹੀਂ ਵੀ ਐਵੇਂ ਇੱਥੇ ਖਾਂਦਾ ਖਾਂਦਾ ਲਿਫਾਫਾ ਸੁੱਟ ਗਿਆ ਸੜਕ 'ਤੇ, ਨਾ ਨਾ ਨਾ। ਗੱਡੀ ਖੜ੍ਹਾਊ, ਜਿੱਥੇ ਉਹ ਬਿੰਨ ਪਈ ਉੱਥੇ ਉਹ ਉਹਦੇ ਵਿੱਚ ਪਾਊ। ਆਪਣੇ ਤਾਂ ਯਾਰ ਊਈਂ ਥੁੱਕੀ ਜਾਂਦੇ, ਜਿੱਥੇ ਥੁੱਕੀ ਜਾਂਦੇ ਥੁੱਕੀ ਜਾਂਦੇ ਆ, ਲਿਫਾਫਾ ਖਾ ਕੇ ਉੱਥੇ ਲਿਫਾਫਾ ਸੁੱਟ ਦੇਣਾ। ਪਿਸ਼ਾਬ ਪਤਾ ਨਹੀਂ ਤੁਰੇ ਜਾਂਦੇ ਸੜਕ 'ਤੇ ਹੀ ਲੱਗ ਜਾਣਾ ਕਰਨ। ਇਹ ਨਹੀਂ ਦੇਖਣਾ ਵੀ ਉੱਧਰੋਂ ਕੋਈ ਜਨਾਨੀ ਸਾਈਕਲ 'ਤੇ ਆ ਰਹੀ ਜਾਂ ਬੱਚੇ ਆ ਰਹੇ ਆ ਜਾਂ ਮਤਲਬ ਕੋਈ ਮੋਟਰਸਾਈਕਲ 'ਤੇ ਆ ਰਿਹਾ, ਨਾ, ਪਿਸ਼ਾਬ ਖੜ੍ਹ ਕੇ ਹੀ ਚੱਕ ਦੇਣਾ। ਉੱਥੇ ਨਹੀਂ ਬਾਈ ਐਂ ਕਰਦੇ, ਨਾ ਕਰਨ ਦਿੰਦੇ ਆ। ਬਾਹਰ ਨਹੀਂ ਇਹ ਕਰਨ ਦਿੰਦੇ। ਆਪਣੇ ਤਾਂ ਯਾਰ ਇੱਥੇ ਪੁੱਛਦਾ ਕਹਿਣ ਲੱਗ ਤੂੰ ਕਿਵੇਂ ਰੋਕ ਦੇਂਗਾ ਇਹ, ਇਹਨੂੰ ਤਾਂ ਗੌਰਮੈਂਟ ਨਹੀਂ ਰੋਕ ਸਕਦੀ। ਆਹ ਬਹਾਨਾ ਆਪਣੇ ਕੋਲੇ। ਜੇ ਕਿਸੇ ਨੂੰ ਬਾਥਰੂਮ ਆਉਂਦਾ ਨਾ, ਉਹ ਲੱਗ ਗਿਆ ਸੜਕ 'ਤੇ ਹੀ ਕਰਨ, ਤੂੰ ਯਾਰ ਇਹਨੂੰ ਕਿਵੇਂ ਰੋਕ ਦੇਂਗਾ, ਲੈ ਇਹਨੂੰ ਤਾਂ ਗੌਰਮੈਂਟ ਨਹੀਂ ਰੋਕ ਸਕਦੀ। ਤੈਨੂੰ ਯਾਰ ਗੌਰਮੈਂਟ ਨੇ ਇਹ ਤਾਂ ਨਹੀਂ ਕਿਹਾ ਵੀ ਸੜਕ 'ਤੇ ਕਰਦੇ, ਲੋਕਾਂ ਦੇ ਸਾਹਮਣੇ ਲੱਗ ਜਾ ਕਰਨ, ਬਹਿ ਜਾ, ਨੀਚੇ ਹੋ ਜਾ, ਪਾਸੇ ਹੋ ਜਾ, ਉੱਲੇ ਹੋ ਜਾ। ਨਾ, ਆਪਦਾ ਉੱਲੂ ਸਿੱਧਾ ਰੱਖਣਾ। ਦੁਕਾਨ ਤੋਂ ਚੀਜ਼ ਲਈ ਹੈ, ਲਿਫਾਫੇ 'ਚ ਪਾ ਲਈ, ਉਹ ਖਾਂਦੇ ਖਾਂਦੇ ਨੇ ਮੂੰਗਫਲੀ ਉੱਥੇ ਹੀ ਸੁੱਟ ਦੇਣਾ ਲਿਫਾਫਾ, ਜਿੱਥੇ ਬਿੰਨ 'ਚ ਨਹੀਂ ਪਾਉਣਾ। ਨਾ ਨਾ ਨਾ।
ਉੱਥੇ ਤਾਂ ਮਤਲਬ ਬਾਹਲੀ ਸਫਾਈ ਆ ਯਾਰ, ਬਹੁਤ ਜ਼ਿਆਦਾ। ਲੋਕ ਵੀ ਮੰਨਦੇ ਆ ਯਾਰ ਉਹ ਚੀਜ਼ ਨੂੰ। ਆਪਣੇ ਤਾਂ ਇੱਥੇ ਲੋਕ ਹੀ ਨਹੀਂ ਮੰਨਦੇ। ਆਪਣੇ ਇੱਥੇ ਫੜਿਆ ਜਾਂਦਾ, ਉੱਥੋਂ ਲੁਧਿਆਣੋਂ ਫੜਿਆ ਗਿਆ, ਜਗਰਾਵੀਂ ਆ ਕੇ ਫੇਰ ਫੇਰ ਖੜਾ ਅੜਿਆ। ਬਾਜੀ ਪਿੱਛੇ ਕਟਾਇਆ ਬਸ ਆ ਦੇਖ ਲਓ। ਉਹ ਕਹਿੰਦਾ ਪਰ ਭਰੂਗਾ ਪਿੱਛੇ ਕਟਾ ਕੇ ਆਇਆ ਅਤੇ ਫਿਰ ਜਿਹੜੇ ਆਪਣੇ ਇਹ ਫਾਲੋ ਕੌਣ ਕਰੂਗਾ ਡਾਕੂਮੈਂਟ ਆਪਣੇ? ਐਂ ਤਾਂ ਫਿਰ ਚੋਰੀ ਚਾਰੀ ਵਾਲੇ ਲੋਕ ਲਈ ਤੁਰੇ ਫਿਰਿਆ ਕਰਨਗੇ। ਗੱਲਾਂ ਆਪਣੀਆਂ ਸਾਧ ਸੰਗਤ ਕੁਦਰਤ ਤੋਂ ਕਿਹੜੇ ਪਾਸੇ ਨੂੰ ਜਾ ਵੜੀਆਂ। ਗੱਲ ਆਪਾਂ ਕੁਦਰਤ ਦੀ ਕਰਦੇ ਸੀ। ਮੈਂ ਵੀ ਬਾਹਰ ਬੈਠਾ ਸੀ, ਮੀਂਹ ਪਈ ਜਾਂਦਾ, ਮੈਂ ਉਹਦੇ ਘਰ ਦੇ ਮੂਹਰਲੇ ਪਾਸੇ ਬੈਠਾ ਹਾਂ, ਪਰ ਉਹ ਸਾਹਮਣੇ ਵੱਡਾ ਗੇਟ ਦਿਸ ਰਿਹਾ, ਸ਼ਟਰ ਲੱਗਿਆ, ਗੱਡੀਆਂ ਖੜ੍ਹੀਆਂ ਉੱਥੇ, ਬਾਥਰੂਮ ਆ ਇੱਧਰ, ਆਹ ਸਾਰੇ ਬੂਟੇ ਲੱਗੇ ਆ। ਇਹਨਾਂ ਨਾਲ ਗੱਲਾਂ ਕਰਦਾ, ਬੂਟਿਆਂ ਨਾਲ ਬੈਠਾ ਮੈਂ। ਬਹੁਤ ਮੇਰੇ ਨਾਲ ਗੱਲਾਂ ਕਰਦੇ, ਬਾਹਲੀਆਂ ਗੱਲਾਂ ਕਰਦੇ ਆ, ਇੰਨੇ ਮੇਰੇ ਨਾਲ ਹੱਸਦੇ ਆ ਯਾਰ ਇਹ, ਤੂੰ ਗੱਲ ਹੀ ਛੱਡ ਦੇ, ਬਾਹਲੇ ਹੱਸਦੇ ਆ। ਮੈਨੂੰ ਕਹਿੰਦੇ ਸਰਜੀਤ ਡੈਡੀ ਕਹਿੰਦੇ ਆ ਮੈਨੂੰ ਡੈਡੀ। ਦਰੱਖਤ ਸਾਡੇ ਬੂਟੇ, ਜਿਹੜੇ ਬੂਟੇ ਆ ਨਾ ਇਹ ਸਾਡੇ ਸਾਰੇ, ਮੈਨੂੰ ਡੈਡੀ ਕਹਿੰਦੇ। ਕਹਿੰਦੇ ਡੈਡੀ ਤੂੰ ਮਖੌਲ ਬਹੁਤ ਕਰਦਾ। ਮੈਂ ਕਿਹਾ ਹਾਂ ਪੁੱਤ, ਫਿਰ ਤੁਹਾਡੇ ਨਾਲ ਮਖੌਲ ਹੀ ਕਰਨੇ ਆ ਨਾ ਫਿਰ, ਜਦੋਂ ਤੁਹਾਨੂੰ ਹੁਣ ਯਾਰ ਲਾਇਆ, ਤੁਹਾਨੂੰ ਤੁਹਾਤੋਂ ਫਲ ਖਾਣੇ ਆ, ਜੇ ਤੁਹਾਡੇ ਨਾਲ ਪਿਆਰ ਕਰਾਂਗੇ, ਮਖੌਲ ਕਰਾਂਗੇ, ਫੇਰ ਹੀ ਤੁਸੀਂ ਸਾਨੂੰ ਫਲ ਦੇਵੋਗੇ। ਕਹਿੰਦੇ ਹਾਂ ਬਈ ਡੈਡੀ ਬਹੁਤ ਖੁਸ਼ ਆ ਅਸੀਂ, ਬਾਗੋ ਬਾਗ ਆ, ਬਹੁਤ ਹਸਾਉਣਾ ਤੂੰ ਯਾਰ। ਹੱਸਦੇ ਹੀ ਰਹਿੰਦੇ ਆ ਮੇਰੇ ਨਾਲ ਤਾਂ ਇਹ ਹੱਸਦੇ ਹੀ। ਜਦੋਂ ਮੈਂ ਬਾਹਰ ਆ ਕੇ ਕੁਰਸੀ 'ਤੇ ਬਹਿ ਗਿਆ, ਇਹਨਾਂ ਨੇ ਮੈਨੂੰ ਦੇਖ ਕੇ ਆਲੇ ਹੱਸਣ ਲੱਗ ਜਾਣਾ, ਹੱਸੀ ਜਾਂਦੇ ਆ ਉਹਦੇ ਹੁਣ ਵੀ ਸਾਹਮਣੇ। ਆਹ ਬੂਟੇ ਸਾਰੇ ਮੈਨੂੰ ਦੇਖ ਦੇਖ ਹੱਸਦੇ ਆ। ਰੱਬ ਵੀ ਖੁਸ਼ ਆ ਯਾਰ, ਰੱਬ ਵੀ ਇਹਦੇ ਨਾਲ ਆਦੇ ਕਣੀਆਂ ਪਾਈ ਜਾਂਦਾ ਨਾ, ਰੱਬ ਵੀ ਕਹਿੰਦਾ ਮੈਂ ਖੁਸ਼ ਆ ਤੇਰੇ 'ਤੇ ਸਰਜੀਤ ਸਿੰਘਾ, ਤੂੰ ਕੁਦਰਤ ਨਾਲ ਗੱਲਾਂ ਕਰਦਾ ਬੈਠਾ ਅੱਜ। ਵਡਿਆਈ ਕਰ ਰਿਹਾ ਮੈਂ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ। ਵਾਹਿਗੁਰੂ ਧੰਨ ਤੂੰ, ਨਾ ਤਾਂ ਤੇਰਾ ਉੱਤੇ ਕੋਈ ਦਰਿਆ ਵਗਦਾ, ਨਾ ਤੇਰਾ ਉੱਤੇ ਕੋਈ ਟਿਊਬਵੈੱਲ ਆ, ਨਾ ਤੇਰੀ ਕੋਈ ਮੋਟਰ ਆ ਯਾਰ। ਬਿਜਲੀ ਜ਼ਰੂਰ ਹੈਗੀ ਆ ਉੱਪਰ, ਉਹ ਪਤਾ ਨਹੀਂ ਬਿਜਲੀ ਕਿੱਥੋਂ ਲਿਆਉਂਦਾ ਰੱਬ, ਉਹਦੇ ਨਾਲ ਅਸਲ ਚੱਲਦੀਆਂ ਬਾਈ ਮੋਟਰਾਂ, ਹਾਂ ਉਹ ਖਿੱਚਦੀਆਂ ਪਾਣੀ, ਫੇਰ ਸੜਦਾ ਰੱਬ ਉੱਤੋਂ ਮਤਲਬ ਵੱਡੇ ਸ਼ਰਾਟੇ। ਕਈਆਂ ਥਾਈਂ ਤਾਂ ਯਾਰ ਟੈਂਕੀ ਜਦੋਂ ਨਾ ਆਪਣੀ, ਜਦੋਂ ਪਲਾਸਟਿਕ ਦੀਆਂ ਟੈਂਕੀਆਂ 'ਚ ਪਾਣੀ ਡਿੱਗਦਾ ਜਿੱਥੇ ਮਹਾਰਾਜ ਦਾ, ਉਹ ਟੈਂਕੀਆਂ ਪਾਟ ਜਾਂਦੀਆਂ, ਜਿਵੇਂ ਆਪਾਂ ਕਹਿੰਦੇ ਬੱਦਲ ਪਾਟ ਗਿਆ, ਬੱਦਲ ਨਹੀਂ ਪਾਟਿਆ ਹੁੰਦਾ ਲੋਕੋ, ਉਹ ਨਾ ਜਦੋਂ ਪਾਣੀ ਜ਼ੋਰ ਪ੍ਰੈਸ਼ਰ ਨਾਲ ਵਗਦਾ, ਉਹ ਟੈਂਕੀ ਪਾਟ ਜਾਂਦੀ ਹੈ ਪਲਾਸਟਿਕ ਦੀ ਰੱਬ ਦੀ, ਉਹ ਫਿਰ ਇੱਕ ਥਾਂ ਡਿੱਗ ਪੈਂਦਾ, ਪਰ ਉੱਥੇ ਆ ਜਾਂਦਾ ਜਾਲ ਹੀ ਜਾਲ ਹੋ ਜਾਂਦਾ, ਲੋਕਾਂ ਦਾ ਬਹੁਤ ਨੁਕਸਾਨ ਕਰ ਜਾਂਦਾ ਉਹ। ਐਂ ਆ ਸਾਧ ਤਾਂ ਬਹੁਤ ਖੁਸ਼ ਆ ਪਰਮੇਸ਼ਰ, ਬਹੁਤ ਖੁਸ਼, ਬਾਗੋ ਬਾਗ।
ਸਭ ਨੇ ਸਭ ਤੋਂ ਵੱਡਾ ਕੁਦਰਤ ਨੂੰ ਕਿਹਾ ਮਹਾਰਾਜ ਨੇ, ਕਹਿੰਦੇ ਜੋ ਕੁਛ ਹੋਆ ਕੁਦਰਤ ਕਰ ਰਹੀ ਆ, ਕੁਦਰਤ ਕਰ ਰਹੀ ਆ। ਇੱਕ ਤਿੱਤਰ ਨਹੀਂ ਬੋਲਦਾ ਹੁੰਦਾ, ਹੇ ਭਗਵਾਨ ਤੇਰੀ ਕੁਦਰਤ, ਐਂ ਕਹਿੰਦਾ ਉਹ। ਉਹ ਵੀ ਕਹਿੰਦਾ ਸੱਚਾ ਪਾਤਸ਼ਾਹ ਧੰਨ ਆ ਤੇਰੀ ਕੁਦਰਤ। ਇਸੇ ਤਰ੍ਹਾਂ ਬਈ ਆਪਾਂ ਜੋ ਕਰ ਰਹੇ ਹਾਂ ਵਾਹਿਗੁਰੂ ਦੀ ਉਪਮਾ ਕਰ ਰਹੇ ਹਾਂ, ਸੱਚੇ ਪਾਤਸ਼ਾਹ ਨਾਲ ਬੈਠ ਕੇ ਗੱਲਾਂ ਕਰ ਰਹੇ ਹਾਂ ਬਾਹਰ, ਉਹਦੀ ਸ੍ਰਿਸ਼ਟੀ ਨਾਲ, ਉਹਦੇ ਬੱਚਿਆਂ ਦਰਖਤਾਂ ਨਾਲ। ਸਾਡੇ ਵੀ ਬੱਚੇ ਆ ਇਹ, ਬਹੁਤ ਖੁਸ਼ ਆ। ਰੋਗ ਆ, ਰੋਗ ਬੱਚੇ, ਕੋਈ ਰੋਗ ਨਹੀਂ ਸਾਡੇ ਬੱਚਿਆਂ ਨੂੰ। ਐਂ ਖੜ੍ਹਿਆ ਦੇਖ ਲਾ ਸਾਰੇ, ਹਰੇਕ ਅਚਾਰ ਸਾਰੇ ਫਲ ਦਿੰਦੇ ਆ, ਐਂ ਨਹੀਂ ਹੈ ਖੁਸ਼ ਹੋ ਕੇ ਦਿੰਦੇ ਆ ਫਲ, ਖੁਸ਼ ਹੋ ਕੇ। ਹੁਣ ਸਾਡੇ ਅਮਰੂਦ ਵੀ ਪੱਕ ਜਾਣੇ ਆ, ਅੰਜੀਰ ਵੀ ਸਾਡੀ ਪੱਕਦੀ ਆ। ਹੁਣ ਅਸੀਂ ਅੰਜੀਰਾਂ ਖਾਇਆ ਕਰਨੇ ਆ ਤੋੜ ਕੇ। ਵਿੱਚ ਇਹਦੇ ਵਿੱਚ ਨਾ ਚਿੜੀਆਂ ਬੈਠੀਆਂ, ਚਿੜੀਆਂ ਅੰਜੀਰ ਦੇ ਵਿੱਚ, ਅਤੇ ਉਹ ਬਹੁਤ ਖਾਂਦੀਆਂ ਅੰਜੀਰ ਨੂੰ। ਚੱਲ ਅਸੀਂ ਵੀ ਕਹਿ ਦਿੰਦੇ ਹਾਂ ਕੋਈ ਨਹੀਂ ਖਾ ਲਓ, ਧੋ ਕੇ ਖਾ ਲਈਦੀਆਂ ਯਾਰ, ਬੱਚ ਜਾਨਵਰ ਆ ਉਹ ਵੀ, ਉਹਨਾਂ ਦਾ ਵੀ ਯਾਰ ਹੱਕ ਆ ਇਸ ਸਮੇਂ ਦੇ ਹਿਸਾਬ ਨਾਲ ਹੱਕ ਆ ਬ ਜਾਨਵਰਾਂ ਦਾ। ਉਹਨਾਂ ਨੇ ਵੀ ਖਾਣੀਆਂ ਚੀਜ਼ਾਂ ਯਾਰ, ਜਿਵੇਂ ਅਮਰੂਦ ਖਾ ਲੈਂਦੇ ਆ ਤੋਤੇ, ਕਾਂ, ਹੋਰ ਜਾਨਵਰ ਬਹੁਤ ਖਾਂਦੇ ਆ ਇਹ। ਸੌ ਚਿੜੀਆਂ ਟੁੱਕ ਦਿੰਦੀਆਂ, ਜਿਵੇਂ ਅੰਗੂਰ ਸੀ, ਅੰਗੂਰ ਚਿੜੀਆਂ ਬਹੁਤ ਖਾਂਦੀਆਂ ਸੀ ਸਾਡੇ ਉਹ ਉੱਥੇ ਤਿੰਨ ਚਾਰ ਚਿੜੀਆਂ ਸੀ, ਬਹੁਤ ਵਿੱਚ ਵੜ ਕੇ ਖਾਂਦੀਆਂ ਸੀ ਅੰਗੂਰ। ਐਂ ਜਿਵੇਂ ਘੁੱਟਾਂ ਨਹੀਂ ਭਰ ਦਿੰਦੇ ਆਪਾਂ ਪਾਣੀ ਜਿਹਦੀਆਂ, ਐਂ ਭਰਦੇ ਹੁੰਦੇ ਸੀ ਜਾਨਵਰ। ਆਹ ਹੁਣ ਫਿਰਦੀਆਂ ਕਾਲੀਆਂ ਉਹ ਚਿੜੀਆਂ ਬਹੁਤ ਖਾਂਦੀਆਂ, ਉਹਦੇ ਬੈਠੀਆਂ ਬਨੇਰਿਆਂ 'ਤੇ, ਉਹਦੇ ਫਿਰਦੀਆਂ, ਉਹਦੇ ਉਹ ਅੰਜੀਰਾਂ ਨੂੰ ਫਿਰਦੀਆਂ। ਬਸ ਜਦੋਂ ਅੰਜੀਰ ਜਿਹੜੀ ਪੱਕੀ ਮਿਲ ਗਈ ਉਹ ਇਹਨਾਂ ਨੇ ਖਾ ਲੈਣੀ ਆ। ਅਸੀਂ ਵੀ ਨਹੀਂ ਕੁਛ ਸਕਦੇ, ਕਹਿੰਦੇ ਖਾਓ ਯਾਰ ਕੋਈ ਨਹੀਂ, ਜੇ ਸੋ ਸਾਡਾ ਜੀਅ ਕਰਦਾ, ਤੁਹਾਡਾ ਕਿਹੜਾ ਜੀਅ ਨਹੀਂ ਕਰਦਾ, ਤੁਸੀਂ ਵੀ ਖਾਓ। ਪਿਆਰ ਸਾਡਾ ਜਾਨਵਰਾਂ ਨਾਲ ਵੀ ਉਨਾ ਹੀ ਆ। ਉਹ ਉਹਦੇ ਸਾਡੇ ਦਾਣੇ ਪਾਏ ਵੇ ਉੱਥੇ, ਰੋਟੀ ਵੀ ਚੂਰ ਕੇ ਪਾ ਦਿੰਦੇ ਹਾਂ, ਦਾਣੇ ਵੀ ਪਾ ਦਿੰਦੇ ਹਾਂ, ਫਿਰ ਜਾਨਵਰ ਖਾ ਲੈਂਦੇ ਆ ਕੇ। ਕਬੂਤਰ, ਗੋਲੇ, ਘੁੱਗੀਆਂ, ਕਟਾਰਾਂ, ਕਾਟੋ ਵੀ ਆ ਜਾਂਦੀ ਆ, ਚੱਕੀ ਰਾਹਾ ਵੀ ਆ ਜਾਂਦਾ। ਚੱਕੀ ਰਾਹਾ ਨਹੀਂ ਆਮ ਕਿਸੇ ਨੇ ਦੇਖਿਆ ਹੋਣਾ, ਇੱਥੇ ਆ ਜਾਂਦੇ ਆ ਸਾਡੇ। ਸਾਰੇ ਜਾਨਵਰਾਂ ਨਾਲ ਪਿਆਰ ਕਰੀਦਾ, ਉਹ ਵੀ ਖੇਡਦੇ ਆ ਕੇ। ਪਾਣੀ ਸਾਡਾ ਰੱਖਿਆ ਹੁੰਦਾ, ਉਹ ਉਹਦੇ ਠੂਨਾ ਭਰਿਆ, ਇੱਕ ਇੱਕ ਇੱਧਰ ਤੌੜਾ ਭਰਿਆ ਵਾ, ਅਤੇ ਆਰਾਮ ਨਾਲ ਉਹ ਆਪਦਾ ਪਾਣੀ ਪੀ ਲੈਂਦੇ ਅਤੇ ਜੀਅ ਕਰਦਾ। ਬਸ ਨਾ ਐਂ ਸਾਧ ਸੰਗਤ, ਜਦੋਂ ਤੁਸੀਂ ਆਪਦੇ ਤੁਹਾਡੇ ਫਲ, ਬੂਟੇ, ਸਬਜ਼ੀ ਜੋ ਕੁਛ ਵੀ ਲਾਇਆ, ਉਹਦੇ ਵਿੱਚ ਦਸ ਮਿੰਟ ਬੈਠ ਕੇ ਅਤੇ ਕੁਦਰਤ ਨਾਲ ਗੱਲਾਂ ਕਰਿਆ ਕਰੋ, ਕੁਦਰਤ ਨਾਲ, ਅਤੇ ਆਪਦੀ ਉਹ ਸਬਜ਼ੀ ਨਾਲ, ਬੂਟਿਆਂ ਨਾਲ, ਫਲਾਂ ਨਾਲ ਗੱਲਾਂ ਕਰਿਆ ਕਰੋ, ਸਾਰਿਆਂ ਨਾਲ, ਸਬਜ਼ੀ ਨਾਲ ਵੀ ਕਰੋ, ਬੂਟਿਆਂ ਨਾਲ ਵੀ ਕਰੋ। ਫਿਰ ਜਦੋਂ ਇਹ ਗੱਲਾਂ ਕਰੋਗੇ ਉਹ ਖੁਸ਼ ਹੋਣਗੇ ਤੁਹਾਨੂੰ ਦੇਖਦੇ, ਤੁਹਾਡੇ ਨਾਲ ਗੱਲਾਂ ਕਰਨਗੇ।
ਜਿਵੇਂ ਆਪਣੇ ਬੱਚੇ ਆ ਦਾਦੂ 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 ਕਰਦੇ ਫਿਰਦੇ ਆ, ਨਾਨਾ ਨਾਨਾ ਕਰਦੇ, ਇਵੇਂ ਹੀ ਇਹ ਕਰਦੇ ਆ ਬਾਈ। ਪਿਆਰ ਕਰ, ਜਦੋਂ ਤੂੰ ਨੇੜੇ ਨੂੰ ਜਾਂਦਾ ਤੈਨੂੰ ਝੁਕ ਝੁਕ ਸਲਾਮਾਂ ਕਰਦੇ ਆ। ਬੇਸ਼ੱਕ ਧਰਤੀ 'ਤੇ ਖੜ੍ਹੇ ਆ ਯਾਰ, ਇੱਕ ਆਪਾਂ ਨੂੰ ਐਂ ਲੱਗਦਾ ਵੀ ਇਹ ਬੂਟਾ ਯਾਰ, ਦਰੱਖਤ ਆ, ਇਹ ਕੀ ਕਰਦਾ ਹੋਊ? ਬਹੁਤ ਕੁਛ ਕਰਦਾ ਯਾਰ। ਆਪਸ ਵਿੱਚ ਵੀ ਇਹ ਗੱਲਾਂ ਬਹੁਤ ਕਰਦੇ ਆ, ਜਿੰਨੇ ਦਰੱਖਤ ਆ ਸਾਰੇ ਆਪਸ ਵਿੱਚ ਇਹਨਾਂ ਦੀ ਬੋਲੀ ਆਪਾਂ ਨਹੀਂ ਸਮਝਦੇ, ਇਹ ਬੋਲਦੇ ਆ, ਇਹ ਬੋਲਦੇ ਆ। ਫਿਰ ਦੱਸਦੇ ਆ ਕੁਦਰਤ ਨੂੰ ਵੀ ਇਹ ਘਰ ਵਾਲੇ ਆ ਜਿਹੜੇ ਸਾਡੇ ਨਾਲ ਸਲੂਕ ਚੰਗਾ ਇਹਨਾਂ ਦਾ। ਇਹ ਸਲੂਕ ਰੱਬ ਨੂੰ ਦੱਸਦੇ ਆ ਫਿਰ ਵੀ ਇਹ ਘਰ ਵਾਲਿਆਂ ਦਾ ਸਾਡੇ ਨਾਲ ਸਲੂਕ ਬਹੁਤ ਵਧੀਆ, ਸਾਡੇ ਮੰਮੀ ਡੈਡੀ ਕੋਈ ਬਣੇ ਵੇ ਆ। ਆਹ ਫਿਰਦੀਆਂ ਚਿੜੀਆਂ ਹੈ, ਉਹਦੇ ਫਿਰਦੀ, ਉਹਦੇ ਕਾਲੀ ਚਿੜੀ ਆ, ਲਾਲ ਜਿਹਾ ਸਿਰ ਆ, ਆਹ ਦੇ ਫਿਰਦੀ, ਆਹ ਦੇ ਆਹ ਦੇ ਲੈ, ਆਹ ਦੇ ਉਹ ਹੈ ਹੈ ਯਾਰ। ਕਣੀਆਂ ਪੈਂਦੀ ਕਣ ਬਣੀ ਜੀ, ਕਿਵੇਂ ਨਜ਼ਾਰਾ ਜਾਨਵਰਾਂ ਦਾ। ਖੁਸ਼ ਆ, ਅੱਜ ਠੰਡ ਆ, ਅੱਗੇ ਗਰਮੀ ਹੁੰਦੀ ਆ ਇਹ ਵੇਲੇ, ਅੱਜ ਆਦੇ ਹਵਾ ਵਗਦੀ ਆ ਅਤੇ ਜਾਨਵਰ ਵੀ ਖੁਸ਼ ਆ ਪੂਰੇ ਬਾਗੋ ਬਾਗ ਆ ਮਿੱਤਰੋ, ਬਾਗੋ ਬਾਗ ਆ। ਉਹਦੇ ਲੈ ਇਹ ਜਾਨਵਰ ਫਿਰਦੇ ਲੈ, ਵਾਹਿਗੁਰੂ ਗੋਲੇ ਹੂੰ ਤੇ ਫਿਰਦੇ ਭੱਜੇ ਲੈ, ਕਿਵੇਂ ਬੋਲਦੇ ਸੁਣਦੇ ਵਿੱਚ ਟਿਉਂ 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 ਕਰਦੇ ਆ। ਆਜ਼ਾਦੀ ਨਾਲ ਘੁੰਮ ਰਿਹਾ ਉਹਦੀ ਆਜ਼ਾਦੀ ਨਾਲ। ਤੋਤੇ ਤਾਂ ਯਾਰ ਕਦੇ ਵੀ ਬਾਈ ਜੇ ਕਿਸੇ ਦਾ ਬੰਨਿਆ ਨੂੜਿਆ ਪਿੰਜਰੇ 'ਚ ਪਾਇਆ ਖੋਲ੍ਹ ਦੋ ਯਾਰ। ਇਹ ਜਾਨਵਰ ਆਜ਼ਾਦ ਹੁੰਦੇ ਆ, ਆਜ਼ਾਦ ਰਹਿ ਕੇ ਬਹੁਤ ਖੁਸ਼ ਆ। ਅਤੇ ਤੁਹਾਡੇ ਵਾਸਤੇ ਤਾਂ ਬਹੁਤ ਕੁਛ ਉਹ ਗਿਣਦਾ ਹੋਊਗਾ, ਪਤਾ ਨਹੀਂ ਕਹਿੰਦੇ ਮਰ ਜਾਣੇ, ਦਫਾ ਹੋਣ, ਕਦੋਂ ਸਾਡਾ ਖਹਿੜਾ ਛੱਡੂ ਇਹ। ਪਿੰਜਰੇ 'ਚ ਨਾ ਕੋਈ ਚੀਜ਼ ਪਾਇਆ ਕਰੋ ਯਾਰ, ਆਜ਼ਾਦ ਘੁੰਮ ਕੇ ਖੁਸ਼ ਆ ਇਹ ਜਿਹੜਾ ਜਾਨਵਰ। ਇਹ ਤਾਂ ਬਾਹਲਾ ਯਾਰ, ਇੱਥੋਂ ਮਾਰੀ ਛਾਲ ਉਹ ਦਰੱਖਤ 'ਤੇ, ਉਹ ਛਾਲ ਤੋਂ ਮਾਰੀ ਉਹ ਛਾਲ। ਉਹ ਉਹਦੇ ਗੋਲੇ ਬੈਠੇ ਤਾਂ ਕੰਧ 'ਤੇ। ਆ ਬੈਠਾ ਮੈਂ ਹੁਣ ਬਾਈ ਦਰਾਂ ਦੇ ਵਿੱਚ ਬੈਠਾ, ਬਹਿ ਕੇ ਮੈਂ ਕਰੀਆਂ ਕੁਦਰਤ ਨਾਲ ਗੱਲਾਂ, ਦਰੱਖਤਾਂ ਨਾਲ, ਜਾਨਵਰਾਂ ਨਾਲ, ਰੱਬ ਨਾਲ, ਵਾਹਿਗੁਰੂ ਨਾਲ ਗੱਲਾਂ ਕਰੀਆਂ। ਚੰਗੀਆਂ ਲੱਗੀਆਂ ਤਾਂ ਅੱਗੇ ਸ਼ੇਅਰ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ ਮੇਰੇ ਚੈਨਲ ਨੂੰ ਅੱਗੇ ਬਾਈ, ਸਸ ਹਾਂ ਸ਼ੇਅਰ ਕਰ ਦਿਓ ਅੱਗੇ। ਜਿਹੜੀ ਆਪਾਂ ਬਣਾਈ ਹੈ ਨਾ ਵੀਡੀਓ, ਇਹਨੂੰ ਅੱਗੇ ਸ਼ੇਅਰ ਕਰ ਦਿਓ ਮੇਰੇ ਵੀਰ, ਐਂ ਪਿਆਰ ਕਰਨਾ ਸਾਰੇ। ਕੱਲ੍ਹ ਨੂੰ ਤੁਹਾਨੂੰ ਵੀਡੀਓ ਬਣਾ ਕੇ ਸਮਝ ਐਨ ਵਧੀਆ ਸੁੱਕ ਪਕਾ ਹੋਇਆ। ਸਾਰੇ ਦਰੱਖਤਾਂ ਨਾਲ ਤੁਹਾਨੂੰ ਹੱਥ ਮਿਲਾ ਕੇ ਦਿਖਾਵਾਂਗੇ ਅਤੇ ਫਿਰ ਦੇਖੋ ਹੱਥ ਮਿਲਾਉਣ ਲੱਗੇ ਕਿੰਨੇ ਖੁਸ਼ ਹੁੰਦੇ ਆ, ਕਿਵੇਂ ਭੱਜ ਭੱਜ ਕੇ ਤੁਹਾਡੇ ਨੇੜੇ ਨੂੰ ਆਉਣਗੇ।
ਕਈ ਵਾਰ ਆਪਾਂ ਕਬੱਡੀ ਦੇ ਗਰਾਊਂਡ 'ਚ ਜਾਂਦੇ ਹਾਂ ਨਾ, ਹੱਥ ਮਿਲਾਉਂਦੇ ਨੇ ਕਬੱਡੀ ਪਲੇਅਰਾਂ ਨਾਲ, ਅਤੇ ਉਹ ਕਿੰਨੇ ਖੁਸ਼ ਹੁੰਦੇ ਆ ਅਤੇ ਤਾੜੀ ਮਾਰ ਮਾਰ ਕੇ ਬੁਲਾਉਂਦੇ ਆ। ਉਵੇਂ ਫਿਰ ਇਹ ਤਾੜੀ ਮਾਰਨਗੇ, ਦੇਖਿਓ ਕੱਲ੍ਹ ਨੂੰ। ਸੁਣਿਓ ਤੁਸੀਂ, ਜਦੋਂ ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾਊਂਗਾ ਨਾ, ਜਦੋਂ ਸੁੱਕ ਪਕਾ ਜਿਹਾ ਕਣੀਆਂ ਹਟ ਗਈਆਂ, ਅਤੇ ਉਦੋਂ ਤੁਹਾਨੂੰ ਦਿਖਾਊਂਗਾ ਮੈਂ ਇਹ। ਹਾਂ, ਸਾਰੇ ਦਰੱਖਤਾਂ ਨਾਲ ਸਤਿ ਸ੍ਰੀ ਅਕਾਲ ਬੁਲਾਊਂ। ਮੈਂ ਇਹਨਾਂ ਨੂੰ ਬੁਲਾਉਂਦਾ ਹੁੰਦਾ ਦੂਜੇ ਤੀਜੇ ਦਿਨ। ਹੁਣ ਜਾਣੀ ਮੈਂ ਵੀਡੀਓ ਪਾ ਦਿਆ ਕਰੂੰ, ਅੱਗੇ ਮੈਂ ਵੀਡੀਓ ਨਹੀਂ ਸੀ ਪਾਉਂਦਾ। ਹੁਣ ਮੈਨੂੰ ਰਾਤ ਦਾ ਬੂਟੇ ਇਹਨਾਂ ਨੇ ਮੈਨੂੰ ਸਾਰਿਆਂ ਨੇ ਕਿਹਾ, ਕਹਿੰਦੇ ਡੈਡੀ ਸਾਡੀ ਵੀਡੀਓ ਵੀ ਪਾਇਆ ਕਰ। ਡੈਡੀ ਕਹਿੰਦੇ ਆ ਮੈਨੂੰ ਇਹ ਬੂਟੇ ਸਾਰੇ, ਕਹਿੰਦੇ ਡੈਡੀ ਸਾਡੀ ਵੀ ਵੀਡੀਓ ਪਾਇਆ ਕਰ। ਮੈਂ ਕਿਹਾ ਵੀ ਸੱਤ ਵਚਨ। ਮੇਰੇ ਤਾਂ ਭਾਈ ਵਾਲੇ ਬਾਬੇ ਦੇ ਵੀ ਯਾਰ ਸਾਰੇ ਬੂਟੇ ਫਲਾਂ ਫੁਲਾਂ ਵਾਲੇ ਲਾਉਂਦਾ ਮੈਂ ਤਾਂ ਚਾਰ ਚੁਫੇਰੇ। ਉੱਥੇ ਜਿਹੜਾ ਵੱਡਾ ਹਾਲ ਹੀ ਪਾਇਆ ਲੰਗਰ ਹਾਲ ਟੀਨ ਨਾਲ ਟੀਨਾਂ ਵਾਲਾ, ਉਹਦੇ ਦੁਆਲੇ ਦੁਆਲੇ ਮੇਰੇ ਅਮਰੂਦ ਲਾਏ ਵੇ ਆ ਵਾਹਵਾ, ਅੱਠ ਦਸ ਬੂਟੇ ਆ, ਦਸ ਬਾਰਾਂ ਬੂਟੇ ਆ। ਐਤਕੀ ਮੀਂਹ ਨਾਲ ਬਹੁਤ ਕਾਮਯਾਬ ਹੋ ਜਾਣਗੇ, ਪਰ ਨੂੰ ਲੱਗਣਗੇ ਉਹਨਾਂ ਨੂੰ। ਆਹ ਮੈਂ ਹੁਣ ਆਪਦੇ ਘਰ ਦੇ ਮੂਹਰੇ ਬੈਠਾ ਅਤੇ ਸਾਰਿਆਂ ਨਾਲ ਮੈਂ ਗੱਲਾਂ ਕਰੀਆਂ। ਕੁਦਰਤ ਬੜਾ ਸੋਹਣਾ, ਹਵਾ ਠੰਡੀ ਵਗ ਰਹੀ ਹੈ, ਕਣੀ ਮਿੰਨੀ ਮਿੰਨੀ ਪੈ ਰਹੀ ਹੈ। ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸੈਂਦਾ, ਉੱਤੋਂ ਪੈਂਦੀ ਪੂਰ ਵੇ ਮੈਨੂੰ ਲੈ ਚੱਲ ਹਾਣੀਆਂ, ਲੈ ਚੱਲ ਕਿਤੇ ਦੂਰ। ਹੋ ਹੋ ਗੀਤ ਆਉਂਦੇ ਹੁੰਦੇ ਸੀ ਪਹਿਲਾਂ, ਬੜੇ ਵਧੀਆ ਗੀਤ ਹੁੰਦੇ ਸੀ, ਸਾਰੇ ਬਹਿ ਕੇ ਪਰਿਵਾਰਾਂ 'ਚ ਸੁਣਨ ਵਾਲੇ ਗੀਤ ਹੁੰਦੇ ਸੀ। ਕੱਲ ਮੱਕਲੀ ਤੋੜਾ ਮੈਂ ਕਰੀ ਰਾਣ ਡੇਲੇ ਵੇ ਤੂੰ ਖੜਾ ਰਹਿ ਜ਼ਾਲਮਾ, ਚੁੰਨੀ 'ਚ ਸੱਪ ਮਿਲੇ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ।